ਰਾਜੇ ਕੇਸਰੀ ਚੰਦ ਤੇ ਪੰਮੇ ਪੁਰੋਹਿਤ ਨੂੰ ਜਦੋਂ ਧੱਕੇ ਮਾਰ ਕੇ ਸਿੱਖਾਂ ਨੇ ਅਨੰਦਪੁਰ ਸਾਹਿਬ ਚੋਂ ਬਾਹਰ ਕੱਢ ਦਿੱਤਾ, ਤੇ ਇਹ ਵੇਖ ਕੇ ਉਹਨਾਂ ਦੇ ਨਾਲ ਦੇ ਸੌ ਸਿਪਾਹੀ ਜਿਹੜੇ ਨੇ ਜਲਦੀ ਦੇ ਨਾਲ ਦੌੜ ਕੇ ਆਪਣੇ ਘੋੜਿਆਂ ਤੇ ਉਹਨਾਂ ਕਾਠੀਆਂ ਪਾ ਲਈਆਂ ਤੇ ਜਲਦੀ ਦੇ ਨਾਲ ਤਿਆਰੀ ਕਰ ਲਈ ਕਿ ਕਿਤੇ ਸਾਡਾ ਨੰਬਰ ਨਾ ਲੱਗ ਜਾਵੇ, ਸਿੱਖ ਕਿਤੇ ਸਾਨੂੰ ਨਾ ਕੁੱਟ ਦੇਣ। ਇਸ ਕਰਕੇ ਇਸ ਤਰ੍ਹਾਂ ਪਿਆਰਿਓ ਤਿਆਰੀ ਕਰਕੇ ਕੇਸਰੀ ਚੰਦ ਜਿਹੜਾ ਇਹ ਰੌਲਾ ਪਾਉਂਦਾ ਹੋਇਆ ਅਨੰਦਪੁਰ ਸਾਹਿਬ ਤੋਂ ਕਹਿਲੂਰ ਪਹੁੰਚਿਆ। ਕਹਿਲੂਰ ਜਾ ਕੇ ਨਾ ਤੇ ਪਿਆਰਿਓ ਜਾਂਦੇ ਹੀ ਇਹਨਾਂ ਦੋਨਾਂ ਨੇ ਆਪਣੀਆਂ ਪੱਗਾਂ ਲਾਹ ਕੇ ਤੇ ਰਾਜੇ ਭੀਮ ਚੰਦ ਦੇ ਪੈਰਾਂ ਵਿੱਚ ਸੁੱਟ ਦਿੱਤੀਆਂ ਤੇ ਅੱਖਾਂ ਦੇ ਵਿੱਚ ਮੋਟੇ-ਮੋਟੇ ਹੰਝੂ ਲੈ ਕੇ ਰੋਣਾ ਸ਼ੁਰੂ ਕਰ ਦਿੱਤਾ। ਭੀਮ ਚੰਦ ਕਹਿੰਦਾ, ਕੀ ਗੱਲ ਹੋ ਗਈ ਭਾਈ, ਰੋ ਕਿਉਂ ਰਹੇ ਹੋ? ਐਸਾ ਕੀ ਹੋ ਗਿਆ ਕਿ ਜਿਹੜਾ ਤੂੰ ਕੰਮ ਕਰਨ ਗਿਆ ਸੈਂ, ਉਹਦੇ ਬਾਰੇ ਕੁਝ ਨਹੀਂ ਦੱਸ ਰਿਹਾ ਤੇ ਰੋਈ ਜਾ ਰਿਹਾ ਹੈ? ਅੱਗੋਂ ਭੀਮ ਚੰਦ ਤੇ ਪੰਮਾ ਪੁਰੋਹਿਤ ਨੇ ਸਾਰੀ ਕਹਾਣੀ ਦੱਸੀ ਕਿ ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਆਖਿਆ, ਹਾਥੀ ਮੰਗਿਆ ਤੇ ਮਹਾਰਾਜ ਚੁੱਪ ਰਹੇ। ਫਿਰ ਅਸੀਂ ਉਹਨਾਂ ਨੂੰ ਆਖਿਆ ਕਿ ਤੁਹਾਨੂੰ ਭਾੜਾ ਦੇਵਾਂਗੇ ਇਹਨਾਂ ਦੇ ਬਦਲੇ ਵਿੱਚ ਵਸਤੂਆਂ ਦੇ, ਤੇ ਪਤਾ ਨਹੀਂ ਉਹਨਾਂ ਨੂੰ ਇੱਕਦਮ ਕਿਉਂ ਇੰਨਾ ਗੁੱਸਾ ਆ ਗਿਆ ਕਿ ਉਹਨਾਂ ਨੇ ਆਪਣੇ ਸਿੱਖਾਂ ਨੂੰ ਆਖਿਆ ਕਿ ਸਾਨੂੰ ਕੁੱਟ ਕੇ ਬਾਹਰ ਕੱਢ ਦਿੱਤਾ ਜਾਵੇ, ਸਾਡੀ ਬੜੀ ਬੇਪਤੀ ਹੋਈ ਹੈ। ਤੇ ਭੀਮ ਚੰਦ ਕਹਿਣ ਲੱਗਾ, ਭੀਮ ਚੰਦ ਨੂੰ ਕੇਸਰੀ ਚੰਦ ਕਹਿਣ ਲੱਗਾ ਕਿ ਭੀਮ ਚੰਦਾ, ਬਹੁਤੀ ਦੇਰ ਨਹੀਂ ਲੱਗਣੀ ਹੁਣ, ਜੇ ਤੂੰ ਕੋਈ ਐਕਸ਼ਨ ਨਾ ਲਿਆ ਗੁਰੂ ਜੀ ਦੇ ਉੱਪਰ ਤੇ ਇਹ ਚੇਤਾ ਰੱਖੀਂ, ਤੂੰ ਹਾਥੀ ਮੰਗਣਾ ਚਾਹੁੰਦਾ, ਉਹਨਾਂ ਤੇਰੇ ਕੋਲੋਂ ਕਹਿਲੂਰ ਦੀ ਰਿਆਸਤ ਵੀ ਖੋਹ ਲੈਣੀ ਹੈ। ਹੋਰ ਬੜੀਆਂ ਉਹਨੇ ਗੱਲਾਂ ਰੋਂਦੇ ਰੋਂਦੇ ਨੇ ਕੀਤੀਆਂ ਤੇ ਭੀਮ ਚੰਦ ਨੇ ਫਿਰ ਸਾਰੇ ਰਾਜੇ ਜਿਹੜੇ ਨੇ ਬੁਲਾ ਲਏ, ਕਿਉਂਕਿ ਸਲਾਹ ਲੈਣੀ ਸੀ ਕਿ ਕਿਵੇਂ ਜੰਗ ਜਿਹੜੀ ਹੈ ਗੁਰੂ ਸਾਹਿਬ ਜੀ ਦੇ ਖਿਲਾਫ ਕੀਤੀ ਜਾਵੇ। ਅਗਲੀ ਵੀਡੀਓ ਵੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।